ਆ ਆ ਦੋਨੋਂ ਚੀਜ਼ਾਂ ਫੜੋ ਯਾਰ ਭਾਈ ਸਰਦਾਰ ਵੀ ਦੋ ਚੀਜ਼ਾਂ ਫੜੋ।
ਨਹੀਂ ਭਾਈ ਨਹੀਂ
ਕੱਪੜਾ ਚੱਕ ਲਓ ਹਮੂ ਭਾਈ।
ਚੱਲ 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 ਮੇਰਾ ਭਰਾ ਚੱਲ ਫੜ ਆ ਲੈ
ਭਾਜੀ ਦੋਨੋਂ ਪਾਸੇ ਪਾ ਲਾ ਮੇਰਾ ਭਰਾ, ਦੋਨੋਂ ਪਾਸੇ ਹੱਥ ਪਾ ਲਾ ਮੇਰਾ ਵੀਰਾ।
ਸਿਰ ਸਿਰ ਵਾਲੇ ਪਾਸੇ ਚੱਕੋ।
ਆ ਭਾਈ ਫੜ ਇਹਨੂੰ ਫੜ ਇਹਨੂੰ ਇਹਨੂੰ ਭਾਈ ਨੂੰ ਫੜਾ ਪੰਜਾਬ ਕੋਈ ਨਾ।
ਚੱਕ ਮੜੀ ਇੱਥੋਂ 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 ਵੜ।
ਅੱਜ ਜਿਹੜਾ ਚੰਡੀਗੜ੍ਹ ਰੋਡ ਤੇ ਹਾਦਸਾ ਹੋਇਆ ਹੈਗਾ ਜੀ ਜਿਹਦੇ ਵਿੱਚ ਇੱਕ ਗ- ਗੱਡੀ ਚਾਲਕ ਜਿਹੜੀ ਆ ਉਹ ਖੜੀ ਗੱਡੀ 'ਚ ਵੱਜੀ ਹੈਗੀ ਉਸ ਤੋਂ ਬਾਅਦ ਜਿਹੜਾ ਮੌਕੇ ਤੇ ਤੁਸੀਂ ਪਹੁੰਚੇ ਤਾਂ ਕੀ ਦੇਖਿਆ ਤੇ ਹੁਣ ਜਿਹੜੇ ਹਾਲਾਤ ਕੀ ਨੇ?
ਇਹ ਜਿਹੜਾ ਫਿਗੋ ਚਾਲਕ ਹੈ, ਫਿਗੋ ਨੰਬਰ ਹੈਗੀ ਆ PB10 ER 0161।
ਜੀ।
ਇਹ ਆਪਣੇ ਬੰਦਾ ਸ- ਆਪਣੇ ਸਮੁੰਦੜੇ ਦਾ ਚ- ਰਾਮਗੜ੍ਹ ਦਾ ਰਹਿਣ ਵਾਲਾ, ਸਮੁੰਦੜੇ ਕੋਲ ਪਿੰਡ ਦਾ। ਹੁਣ ਫਿਲਹਾਲ ਇਸ ਵੇਲੇ ਇਹ ਲਗੜੋਏ ਰਹਿੰਦੇ ਆਪਣੇ ਸਹੁਰੇ ਪਿੰਡ।
ਜੀ।
ਤਾਂ ਇਹ ਬੰਦਾ ਡਿਪਰੈਸ਼ਨ ਦਾ ਮਰੀਜ਼ ਆ। ਇਹ ਜ਼ਿਆਦਾ ਸ਼ਰਾਬੀ ਹਾਲਤ 'ਚ ਹੋਣ ਕਰਕੇ ਇਹਨੇ ਖੜੀ ਗੱਡੀ ਜਿਹੜੀ ਐਲਪੀ ਗੱਡੀ ਖੜੀ ਸੀ ਬਗਵਾਈ ਟੋਬੇ ਦੇ ਪਾਸ PB02CC 9315, ਉਹਦੇ ਵਿੱਚ ਪਿੱਛੇ ਲਿਆ ਕੇ ਮਾਰੀ ਆ। ਤਾਂ ਇਹਦੇ ਅ, ਘਰ ਦੇ ਇਹਨੂੰ ਇਸ ਵੇਲੇ ਇਲਾਜ ਲਈ ਤਮਨ ਹਸਪੀਟਲ ਲੈ ਕੇ ਜਾ ਰਹੇ ਆਪਣੀ ਮਰਜ਼ੀ ਦੇ ਨਾਲ।
ਜੀ।
ਕੋਈ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ ਕਿ ਕਹਿੰਦੇ ਡਿਪਰੈਸ਼ਨ ਦਾ ਮਰੀਜ਼ ਸੀ।
ਸ- ਅ, ਸਰ ਜ- ਜਦੋਂ ਮੌਕੇ ਤੇ ਇਹਨੂੰ ਮਰੀਜ਼ ਨੂੰ ਜਿਹੜਾ ਚੱਕਿਆ ਹੈਗਾ ਜਾਂ ਐਕਸੀਡੈਂਟ ਜਿਹੜਾ ਕੇਸ ਹੋਇਆ ਤੇ ਮੌਕੇ ਤੇ ਡਰਾਈਵਰ ਦੇ ਜਿਹੜੇ ਹਾਲਾਤ ਕੀ ਸੀ?
ਡਰਾਈਵਰ ਦੀ ਇੱਕ ਬਾਂਹ ਤੇ ਸੱਟ ਹੈਗੀ ਆ ਇੱਕ ਸਿਰ 'ਚ ਸੱਟ ਹੈਗੀ ਆ ਤਾਂ ਸੀਰੀਅਸ ਹਾਲਤ ਹੈਗੀ ਆ ਉਹਦੀ ਇਸ ਕਰਕੇ ਉਹਨੂੰ ਹੁਣ ਆਪਣੇ ਅ, ਲੇਰੀ ਇਲਾਜ ਲਈ ਧਮਨ ਦੇ ਤਾਂ ਉਸ ਤੋਂ ਬਾਅਦ ਬੱਤੀ ਹਸਪੀਟਲ ਲੈ ਕੇ ਜਾਣਗੇ।